ਜੋ ਸਿੱਯੁਕਤ ਕਿਸਾਨ ਮੋਰਚੇ ਦੀ ਜੋ ਕਾਲ ਹੈ ਆਪਣੇ ਹਲਕੇ ਦੇ ਜਿਹੜੇ ਐਮਐਲਏ ਆ ਉਹਨਾਂ ਦੇ ਦਫ਼ਤਰਾਂ ਦੇ ਅੱਗੇ ਤੇ ਜਾਂ ਉਹਨਾਂ ਦੇ ਘਰਾਂ ਅੱਗੇ ਧਰਨੇ ਦੇਣੇ ਆ ਅਸੀਂ ਇੱਥੇ ਜਿਹੜਾ ਫਟੇਗੜ ਸਾਹਿਬ ਦੇ ਜੁਲਤ ਐਮਐਲਏ ਲਖਵੀਰ ਸਿੰਘ ਰਾਏ ਦੇ ਅੱਗੇ ਧਰਨਾ ਦੇਣ ਆਏ ਆ ਜੋ ਸਿੱਯੁਕਤ ਕਿਸਾਨ ਮੋਰਚੇ ਦਾ 11 ਤੋਂ ਲੈ ਕੇ 3 ਵਜੇ ਤੱਕ ਦਾ ਪ੍ਰੋਗਰਾਮ ਆ ਜੋ ਕੁਛੇ ਦਿਨਾਂ ਵਿੱਚ ਸਰਕਾਰ ਨੇ ਸਾਡੇ ਤੇ ਜ਼ਬਰ ਕੀਤਾ ਸਾਡੇ ਬਖਵਾਖ ਆਗੂਆਂ ਨੂੰ ਫੜ ਕੇ ਜਿਹਨਾਂ ਚ ਨજરਬੰਦ ਕੀਤਾ ਤੇ ਨਾ ਦੀ ਨਾ ਜਿਹੜੀ ਮੀਟਿੰਗ ਚ ਪਹਵਾੜਾ ਹੋਈ ਸਰਕਾਰ ਆ ਉਸ ਨੂੰ ਅਸੀਂ ਇੱਕ ਚੈਲੰਜ ਦਿੱਤਾ ਸਾਡੇ ਲੀਡਰਾਂ ਨੇ ਵੀ ਉਹ 15 ਤਰੀਕ ਨੂੰ ਸਾਡੇ ਨਾਲ ਖੁੱਲੀ ਡਿਬੇਟ ਕਰਨ ਪਰ ਭਗਵਾਨਤ ਮਾਨ ਸਰਕਾਰ ਹਰ ਜਗ੍ਹਾ ਤੋਂ ਭੱਜ ਰਹੀ ਆ ਤੇ ਉਸੇ ਰੋਸ ਦੇ ਵਿੱਚ ਅੱਜ ਧਰਨਾ ਦੇ ਰਹੇ ਆ ਸੰਯੁਕਤ ਕਿਸਾਨ ਮੋਰਚੇ ਦੇ ਸੱਜਣ ਦੇ ਜਿਹੜੇ ਪੰਜਾਬ ਦੇ 92 ਗੁੰਗੇ ਬੋਲੇ ਐਮ ਐਲ ਏ ਤੇ ਮੰਤਰੀ ਨੇ ਉਹਨਾਂ ਨੂੰ ਜਵਾਬ ਵੀ ਇੱਥੇ ਪਹੁੰਚਿਆ ਸਾਡੀਆਂ ਰੀ ਮੰਗਾਂ ਨੇ 18 ਮੰਗਾਂ ਦੇ ਸੰਯੁਕਤ ਕਿਸਾਨ ਮੋਰਚੇ ਦੀਆਂ ਕਿਸਾਨਾਂ ਨਾਲ ਸੰਬੰਧਿਤ ਮੰਗਾਂ ਨੇ ਪੰਜਾਬ ਸਰਕਾਰ ਨਾਲ ਸੰਬੰਧਿਤ ਮੰਗਾਂ ਨੇ ਜਿਹੜਾ ਪੰਜਾਬ ਦਾ ਮੁੱਖ ਮੰਤਰੀ ਕਹਿੰਦਾ ਵੀ ਇਹ ਤਾਂ ਕੋਈ ਮੰਗੋ ਪੰਜਾਬ ਸਰਕਾਰ ਨਾਲ ਸੰਬੰਧਿਤ ਨਹੀਂ ਇਹ ਮੰਗਾਂ ਕੇਂਦਰ ਨਾਲ ਸੰਬੰਧਿਤ ਨੇ 2023 ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਨੇ ਸੰਯੁਕਤ ਕਿਸਾਨ ਮੋਰਚੇ ਨਾਲ ਮੀਟਿੰਗ ਕਰਕੇ ਮੰਨੀਆਂ ਹੋਈਆਂ ਮੰਗਾਂ ਨੇ ਜਿਵੇਂ ਮੂੰਗੀ ਤੇ ਮੱਕੀ ਤੇ ਐਮਐਸਪੀ ਦੀ ਗੱਲ ਆ ਤੂੰ ਕਹੇ ਮੰਗ ਮੂੰਗੀ ਤੇ ਤੇ ਮੱਕੀ ਤੇ ਐਮਐਸਪੀ ਪੰਜਾਬ ਸਰਕਾਰ ਲਾਗੂ ਕਰਦੀ ਆ ਤਾਂ ਜਿਹੜਾ ਚੋਣੇ ਦਾ ਬਦਲਾ ਉਹ ਉਹਦਾ ਹੱਲ ਹੁੰਦਾ ਪਾਣੀ ਦਾ ਵੀ ਹੱਲ ਹੁੰਦਾ ਪ੍ਰਦੂਸ਼ਣ ਦਾ ਵੀ ਹੱਲ ਹੁੰਦਾ ਇਸੇ ਤਰ੍ਹਾਂ ਅਸੀਂ ਹੱਲ ਕਰਦਿਆਂ ਵੀ ਜਿਹੜਾ ਮੰਗ ਕਰਦੇ ਆ ਕਿ ਜਿਹੜਾ ਮੈਰੀ ਪਾਣੀ ਆ ਉਹ ਹਰ ਇੱਕ ਖੇਤ ਤੱਕ ਜਿਹੜਾ ਕਿਸਾਨ ਦੇ ਪਹੁੰਚਾਇਆ ਜਾਵੇ ਇਸੇ ਤਰ੍ਹਾਂ ਹੋਰ ਵੀ ਬਹੁਤ ਮੰਗਾਂ ਨੇ ਜਿਹੜੀਆਂ ਪੰਜਾਬ ਸਰਕਾਰ ਨਾਲ ਕਰੀਆਂ ਜਿਵੇਂ ਪਾਣੀ ਦੇ ਪ੍ਰਦੂਸ਼ਣ ਦੀ ਗੱਲ ਆ ਜਾਂਦੀ ਆ ਇਹਨਾਂ ਦੀਆਂ ਮੰਗਾਂ ਨੂੰ ਅਸੀਂ ਲੈ ਕੇ ਜਿਹੜਾ ਪ੍ਰੋਟੈਸਟ ਕਰ ਰਹੇ ਆ